ਨਵਾਂ ਨਵਾਂ ਵਿਆਹ ਹੋਇਆ ਸੀ ਤੇ ਵਿਆਹ ਕਰਵਾ ਕੇ ਜਦੋਂ ਘਰ ਵਾਲੀ ਕਹਿੰਦੀ ਮੈਂ ਸ਼ਾਪਿੰਗ ਕਰਨੀ ਹੈ, ਲੈ ਕੇ ਉੱਥੇ ਗਿਆ ਸ਼ਾਪਿੰਗ ਕਰਨ, ਉੱਥੇ ਕੱਪੜੇ ਚੇਂਜ ਕਰਨ ਵਾਲੇ ਜਦੋਂ ਟਰਾਈ ਰੂਮ ਦੇ ਵਿੱਚ ਗਈ ਤਾਂ ਉਹਦੀ ਵੀਡੀਓ ਉੱਥੇ ਲੈਪਟਾਪ ਦੇ ਵਿੱਚ ਚੱਲ ਰਹੀ ਸੀਗੀ। ਤੇ ਜਦੋਂ ਉਹਦੇ ਘਰ ਵਾਲੇ ਨੂੰ ਪਤਾ ਲੱਗਿਆ, ਉਹਨੇ ਜਦੋਂ ਰੌਲਾ ਪਾਇਆ, ਉਹਦੇ ਨਾਲ ਲੜੋ ਲੜਾਈ ਹੋਈ ਤੇ ਉਹਨੇ ਪੁਲਿਸ ਮੁੜ ਕੇ ਸ਼ੋਰੂਮ ਵਾਲੇ ਨੇ ਪੁਲਿਸ ਸੱਦੀ। ਬਾਈ ਅੱਠ ਸੌ ਇਕਹੱਤਰ ਕੁੜੀਆਂ ਦੀਆਂ ਵੀਡੀਓ ਜਿਨ੍ਹਾਂ ਨੂੰ ਯੂਜ਼ ਕਰ ਚੁੱਕਿਆ ਸੀ, ਲੀਕ ਕਰ ਚੁੱਕਿਆ ਸੀ, ਇੱਕ ਸੌ ਛਿਆਲੀ ਕੁੜੀਆਂ ਨਾਲ ਹਜੇ ਗੱਲ ਕਰਨੀ ਸੀਗੀ, ਉਹਦੇ ਵਿੱਚ ਲੈਪਟਾਪ ਦੇ ਮਿਲ ਗਿਆ ਵੀਡੀਓ। ਸਾਰੇ ਆ ਕੇ ਚ- ਤੁੰਨ ਕੇ ਪਰਚਾ ਪਵਾਇਆ ਉਹ ਬੰਦੇ ਤੇ, ਸ਼ੋਰੂਮ ਵਾਲੇ ਦੇ ਮਾਲਕ ਦੇ ਵਿੱਚੇ ਮੈਨੇਜਰ ਤੇ ਤੇ ਜੇ ਵਿੱਚੇ ਵਾਈਸ ਮੈਨੇਜਰ ਤੇ, ਵੀ ਇਹ ਗੰਦਾ ਧੰਦਾ ਕਰ ਰਹੇ ਸੀਗੇ, ਕਹਿੰਦਾ ਇੱਜ਼ਤ ਨਾਲ ਖਿਲਵਾੜ ਕਰ ਰਿਹਾ, ਕਿਉਂਕਿ ਫੋਟੋ ਆ, ਆਪਾਂ ਫੋਟੋ ਹੀ ਬਿਨਾਂ ਇਜਾਜ਼ਤ ਤੋਂ ਨਹੀਂ ਖਿੱਚ ਸਕਦੇ, ਵੀਡੀਓ ਬਣਾ ਰਹੇ ਸੀ ਉਹ ਵੀ ਬਿਨਾਂ ਇਜਾਜ਼ਤ ਤੋਂ। ਆਪਾਂ ਉਹ ਬੰਦੇ ਨਾਲ ਗੱਲ ਕਰਾਂਗੇ ਜਿਹੜੀ ਦੀ ਘਰ ਵਾਲੀ ਕੱਪੜੇ ਚੇਂਜ ਕਰ ਰਹੀ ਸੀ ਤੇ ਉਹਨੇ ਉੱਤੋਂ ਫੜੀ ਆ। ਆ ਜਾ ਬਈ, ਮਾੜਾ ਜਿਹਾ ਖਿੱਚ ਕੇ ਆਇਆ ਯਾਰ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰੀ ਸਿੱਧੂ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਜਦੋਂ ਤੁਸੀਂ ਵੀ ਕਿਤੇ ਕੱਪੜੇ ਖਰੀਦਣ ਜਾਂਦੇ ਹੋ, ਉੱਥੇ ਟਰਾਈ ਰੂਮ ਬਣੇ ਹੁੰਦੇ ਆ, ਉੱਥੇ ਥੋੜ੍ਹਾ ਜਿਹਾ ਧਿਆਨ ਨਾਲ ਉਹਦੇ ਕੱਪੜੇ ਚੇਂਜ ਕਰਿਆ ਕਰੋ, ਕਿਉਂਕਿ ਬਾਈ ਕਈ ਵਾਰੀ ਨਾ ਗਲਤ ਆਨਸਰ ਮਿਲ ਜਾਂਦੇ ਆ। ਉਹ ਕੀ ਕਰਦੇ ਆ, ਉੱਥੇ ਹਿਡਨ ਕੈਮਰੇ ਲਾਏ ਹੁੰਦੇ ਆ, ਆਪਣੇ ਕੁੜੀਆਂ ਦੀਆਂ ਵੀਡੀਓ ਲੀਕ ਹੋ ਜਾਂਦੀਆਂ। ਉਸੇ ਇਹ ਗੱਲ ਬਾਈ ਨਾਲ ਹੋਈ, ਇਹਦਾ ਨਵਾਂ ਨਵਾਂ ਵਿਆਹ ਹੋਇਆ ਸੀ, ਕੱਪੜੇ ਲੈਣ ਗਿਆ ਸੀਗਾ, ਜਦੋਂ ਉਹਦੀ ਘਰ ਵਾਲੀ ਟਰਾਈ ਰੂਮ ਦੇ ਵਿੱਚ ਕੱਪੜੇ ਚੇਂਜ ਕਰਨ ਲੱਗੀ ਤੇ ਇਹਨਾਂ ਨੂੰ ਪਤਾ ਲੱਗਿਆ, ਉੱਥੇ ਪੈ ਗਿਆ ਰੌਲਾ। ਆਪਾਂ ਸਾਰੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਈ।
ਕੀ ਹਾਲ ਆ ਬਈ?
ਠੀਕ ਆ ਬਈ।
ਕੀ ਗੱਲਬਾਤ ਬਣੀ? ਕਿੰਨਾ ਟਾਈਮ ਹੋ ਗਿਆ ਤੁਹਾਡਾ ਵਿਆਹ ਨੂੰ, ਦੋ ਮਹੀਨੇ ਕਿ ਤਿੰਨ?
ਚਾਰ ਮਹੀਨੇ ਹੋ ਗਏ।
ਅੱਛਾ, ਚਾਰ ਮਹੀਨੇ ਤੁਹਾਡੇ ਵਿਆਹ ਹੁਣ ਹੋ ਗਏ। ਤੇ ਤੁਹਾਨੂੰ ਕੀ, ਮੰਨ ਲਾ ਤੁਸੀਂ ਗਏ ਸੀ ਉੱਥੇ, ਤੁਹਾਨੂੰ ਕੀ ਬਾ- ਗੱਲਬਾਤ ਬਣੀ, ਕਿਵੇਂ ਤੁਹਾਨੂੰ ਪਤਾ ਲੱਗਿਆ ਵੀ ਉੱਥੇ ਕੈਮਰਾ ਲੱਗਾ ਹੋਇਆ?
ਕੱਪੜੇ ਲੈਣ ਗਏ ਸੀ ਵੀ, ਸ਼ਾਪਿੰਗ ਕਰਨ ਗਏ ਸੀ।
ਅੱਛਾ।
ਤੇ ਉੱਥੇ ਜਦੋਂ ਮੇਰੀ ਘਰ ਵਾਲੀ ਟਰਾਈ ਰੂਮ 'ਚ ਗਈ ਕੱਪੜੇ ਚੈੱਕ ਕਰਨ ਹਨਾ, ਤੇ ਉੱਥੇ ਤਿੰਨ ਮੁੰਡੇ ਲੱਗੇ ਸੀ ਕੰਮ ਵਾਲੇ ਬਈ, ਚੌਥੀ ਕੁੜੀ ਲੱਗੀ ਸੀ ਹਨਾ, ਜਿਹੜੇ ਲੇਡੀਜ਼ ਕੱਪੜੇ ਵਿਖਾਉਂਦੇ ਆ।
ਹੂੰ ਹੂੰ ਹੂੰ
ਤੇ ਉੱਥੇ ਬਈ ਜਦੋਂ ਉਹ ਗਏ ਹਨਾ, ਤੇ ਨਾਲ ਦੀ ਨਾਲ ਦੋ ਮੁੰਡੇ ਜਾ ਕੇ ਲੈਪਟਾਪ ਤੇ ਖੜ ਗਏ ਬਈ, ਤੇ ਉਹ ਲੈਪਟਾਪ ਵੇਖੀ ਜਾਂਦੇ ਗੌਰ ਨਾਲ ਹਨਾ।
ਹੂੰ ਹੂੰ ਹੂੰ
ਚਲੋ ਮੈਂ ਕਿਹਾ ਕਈ ਵਾਰ ਬਿੱਲ ਬੁੱਲ ਕੱਢਦੇ ਹੁੰਦੇ ਹਨਾ, ਵੀ ਆਪਾਂ ਧਿਆਨ ਨਹੀਂ ਦਿੱਤਾ।
ਹੂੰ
ਤੇ ਮੈਨੂੰ ਫੋਨ ਆ ਗਿਆ ਬਈ, ਤੇ ਮੈਂ ਜਦੋਂ ਬਾਹਰ ਜਾ ਵੜਿਆ ਤੇ ਮੈਂ ਗੱਲ ਕਰਦੇ ਕਰਦੇ ਸ਼ੀਸ਼ੇ ਚੋਂ ਨਿਗਾਹ ਪਈ ਮੇਰੀ ਬਈ, ਕਿ ਮੇਰੀ ਘਰ ਵਾਲੀ ਸੀਗੀ ਤੇ ਲੈਪਟਾਪ ਵਿੱਚ ਵੀਡੀਓ ਚੱਲੀ ਜਾਂਦੀ ਸੀ ਉਹਦੀ ਬਈ।
ਹੂੰ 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 ਅੱਛਾ, ਤੇਰੀ ਘਰ ਵਾਲੀ ਦੀ ਜਾਣੀ ਕਿ ਜਦੋਂ ਕੱਪੜੇ ਚੇਂਜ ਕਰਦੀ ਸੀ ਉਹਦੀ ਵੀਡੀਓ ਲੈਪਟਾਪ 'ਚ ਚੱਲੀ ਜਾਂਦੀ।
ਹਾਂ, ਲੈਪਟਾਪ 'ਚ ਚੱਲੀ ਜਾਂਦੀ ਸੀ, ਮੈਂ ਬਾਹਰ ਖੜੇ ਨੇ ਬਈ ਦੇਖ ਲਈ ਸੀ।
ਅੱਛਾ।
ਹਾਂ ਬਈ।
ਤੇ ਮੁੜ ਕੇ ਫਿਰ ਕੀ ਗੱਲਬਾਤ ਬਣੀ, ਕੀ ਰੌਲਾ ਪਿਆ?
ਉੱਥੋਂ ਬਈ ਫਿਰ ਯਾਰ ਮੈਂ ਉਹਨਾਂ ਨੂੰ ਫੜ ਕੇ ਕੱਢ ਲਿਆ ਕਾਊਂਟਰ 'ਚੋਂ ਬਾਹਰ ਬਈ।
ਹੂੰ ਹੂੰ
ਮੈਂ ਕਿਹਾ ਇਹ ਕੀ ਰੂਲ ਆ ਤੁਹਾਡਾ ਕਿ ਉੱਥੇ ਕੈਮਰਾ ਲਾਉਣ ਦਾ ਤੁਹਾਡਾ ਕੀ ਹੱਕ ਆ, ਕਿ ਮੇਰੀ ਘਰ ਵਾਲੀ ਯਾਰ ਤੁਸੀਂ ਵੀਡੀਓ ਬਣਾਈ ਜਾਂਦੇ ਹੋ, ਕੀ ਪਤਾ ਇੱਥੇ ਕਿੰਨੇ ਕੁ ਜਣਾਂ ਦੀ ਵੀਡੀਓ ਬਣਾਉਂਦੇ ਹੋਵੋਗੇ ਤੁਸੀਂ, ਵਾਇਰਲ ਕਰਦੇ ਹੋਵੋਗੇ।
ਹੂੰ ਹਾਂ ਹੂੰ ਹੂੰ
ਤੇ ਬਈ ਉਹਨਾਂ ਨੇ ਮੇਰੇ ਨਾਲ ਕੁੱਟਮਾਰ ਕੀਤੀ ਅੰਦਰ ਜਾ ਕੇ।
ਅੱਛਾ, ਤੇਰੇ ਤੇਰੇ ਨਾਲ? ਅੱਛਾ।
ਹਾਂ ਬਈ।
ਹੂੰ
ਤੇ ਫਿਰ ਜੋ ਕੁੱਟਮਾਰ ਕੀਤੀ, ਕੁੱਟਿਆ ਬਈ, ਤੇ ਮੈਂ ਰੌਲਾ ਰੂਲਾ ਪਾਇਆ ਹਨਾ, ਤੇ ਕਿਰਾਂ ਚੱਲ ਬਈ ਛੱਡ ਛਡਾ ਕੇ ਮੈਂ ਨਿਕਲ ਆਇਆ ਬਾਹਰ।
ਤੁਹਾਨੂੰ ਕੁੱਟਿਆ ਫੇਰ? ਹੂੰ
ਠੀਕ ਆ, ਮੇਰੀ ਘਰ ਵਾਲੀ ਵੀ ਆ ਗਈ ਬਾਹਰ, ਰੌਲਾ ਰੂਲਾ ਪਾਈ ਗਏ ਅਸੀਂ। ਫਿਰ ਮੈਂ ਮੁੰਡੇ ਸੱਦ ਲਏ ਬਈ ਫੋਨ ਲਾ ਕੇ ਪਿੰਡ ਨਾਲ ਦੇ ਪਿੰਡ ਦੇ।
ਅੱਛਾ, ਪਿੰਡੋਂ। ਅੱਛਾ।
ਤੇ ਫਿਰ ਅਸੀਂ ਵੀ ਉੱਥੇ ਜਾ ਕੇ ਬਈ ਕੁੱਟਮਾਰ ਕੀਤੀ, ਵਾਹਵਾ ਕੰਮ ਵੱਧ ਗਿਆ।
ਹੂੰ
ਤੇ ਉੱਥੋਂ ਦਾ ਜਿਹੜਾ ਬਈ ਮੈਨੇਜਰ ਸੀ, ਵੱਡਾ ਮੈਨੇਜਰ ਤੇ ਨਿੱਕਾ ਮੈਨੇਜਰ ਹਨਾ, ਅਸੀਂ ਵਿੱਚ ਹੀ ਉਹਨਾਂ ਨੂੰ ਕੁੱਟਿਆ ਬਈ।
ਹੂੰ ਅੱਛਾ।
ਕੁੱਟਿਆ ਤੇ ਜੋ ਕੁੱਟਮਾਰ ਬਈ ਬਾਹਲੀ ਹੋ ਗਈ, ਨੁਕਸਾਨ ਉਹਨਾਂ ਦਾ ਵਾਹਵਾ ਹੋ ਗਿਆ ਹਨਾ।
ਹੂੰ
ਤੇ ਉੱਥੇ ਜਿਹੜੀਆਂ ਕੁੜੀਆਂ ਸੀ ਉਹ ਵੀ ਕੁੱਟੀਆਂ ਬਈ ਅਸੀਂ ਵਿੱਚ ਗੁੱਸੇ 'ਚ ਪਤਾ ਨਹੀਂ ਲੱਗਿਆ।
ਹੂੰ
ਤੇ ਕੁੜੀ ਸਾਰਾ ਕੁਝ ਮੰਨੀ ਆ ਬਈ, ਕਹਿੰਦੀ ਇੱਥੇ ਇਹ ਸਾਰਿਆਂ ਦੀਆਂ ਵੀਡੀਓ ਬਣਾ ਕੇ ਇਹ ਕਿ ਨੈੱਟ ਤੇ ਪਾਉਂਦੇ ਆ ਜਾਂ ਇਹ ਬਲੈਕਮੇਲ ਕਰਦੇ ਆ।
ਅੱਛਾ, ਕੁੜੀਆਂ ਨੂੰ ਯਾਨੀ ਕਿ ਜਿਨ੍ਹਾਂ ਦੀਆਂ ਵੀਡੀਓ ਬਣਦੀਆਂ ਇਹ ਲੈਪਟਾਪ 'ਚ ਸੇਵ ਕਰ ਲੈਂਦੇ ਆ, ਉਸ ਤੋਂ ਬਾਅਦ ਉਹਨਾਂ ਦੇ ਕੰਟੈਕਟ ਨੰਬਰ ਲੈ ਕੇ ਉਹਨਾਂ ਨੂੰ ਬਲੈਕਮੇਲ ਕਰਦੇ ਆ।
ਹਾਂ, ਕੰਟੈਕਟ ਨੰਬਰ ਵੀ ਬਈ ਐਂ ਲੈਂਦੇ ਆ, ਬਿੱਲ ਤੋਂ ਉੱਪਰ ਕਹਿ ਦਿੰਦਾ ਤੁਹਾਡਾ ਨੰਬਰ ਪਾਉਣਾ ਹੈਗਾ ਹਨਾ, ਕੀ ਨੰਬਰ ਦਿਓ ਤੁਸੀਂ, ਉਹਨੂੰ ਗਰੁੱਪ 'ਚ ਐਡ ਕਰਾਂਗੇ।
ਹੂੰ
ਤੇ ਬਈ ਜੋ ਗਰੁੱਪ 'ਚ ਐਡ ਕਰਦੇ ਆ, ਵੀਡੀਓ ਭੇਜ ਦਿੰਦੇ ਆ, ਵੀਡੀਓ ਭੇਜ ਦਿੰਦੇ ਆ। ਤੇ ਕੁੜੀ ਸੀ ਜਿਹੜੀ ਉਹਨੂੰ ਦੱਸਿਆ ਜੋ ਕੁੱਟਿਆ, ਤੇ ਉਹ ਕਹਿੰਦੀ ਬਈ ਜਦੋਂ ਕੋਈ ਇੱਥੇ ਆ ਕੇ ਜਿਹਨੂੰ ਪਤਾ ਲੱਗ ਜਾਂਦਾ ਰੌਲਾ ਪਾਉਂਦਾ ਹਨਾ, ਜਾਂ ਕੋਈ ਅਸੀਂ ਕਹਿੰਦੇ ਦੱਸਦੇ ਹਾਂ ਕਿਸੇ ਨੂੰ ਆਪਦੇ ਇਸ਼ਾਰੇ ਨਾਲ ਕਿ ਇਹਨਾਂ ਨੂੰ ਜੇ ਪਤਾ ਲੱਗ ਜੇ ਸਾਡੇ ਨਾਲ ਕੁੱਟਮਾਰ ਕਰਦੇ ਆ, ਨਾਲੇ ਸਾਨੂੰ ਕੰਮ ਤੋਂ ਹਟਾ ਦਿੰਦੇ ਆ।
ਹੂੰ ਅੱਛਾ, ਯਾਨੀ ਕਿ ਵੀ ਜਿਹੜੀ ਉਹ ਕੁੜੀ ਤੁਹਾਨੂੰ ਦੱਸ ਰਹੀ ਹੈ ਵੀ ਜਦੋਂ ਅਸੀਂ ਕੋਈ ਕਿਸੇ ਨੂੰ ਦੱਸਦੇ ਵੀ ਆ, ਕੈਮਰੇ ਲੱਗੇ ਹੋਏ ਥਾਂ ਤਾਂ ਹਨਾ, ਵੀ ਇਹ ਸਾਡੇ ਨਾਲ ਕੁੱਟਮਾਰ ਕਰਦਾ, ਸਾਨੂੰ ਹਟਾ ਦਿੰਦੇ ਆ।
ਹਾਂ, ਹਟਾ ਦਿੰਦਾ। ਕੁੜੀ ਕਹਿੰਦੀ ਬਈ ਅਸੀਂ ਵੀ ਇੱਥੇ ਧੱਕੇ ਨਾਲ ਹੀ ਲੱਗੇ ਵੇ ਆ ਹਨਾ, ਕਿ ਸਾਨੂੰ ਕੁੱਟਦੇ ਮਾਰਦੇ ਆ।
ਜਦੋਂ ਉਹ ਲੈਪਟਾਪ ਫੜਿਆ ਹਨਾ, ਵੇਖਿਆ ਜੀ 'ਚ ਤੁਹਾਡੀ ਘਰ ਵਾਲੀ ਦੀ ਵੀਡੀਓ ਸੀਗੀ, ਮੈਂ ਵੇਖ ਮੈਂ ਸੁਣਿਆ ਵੀ ਉੱਥੇ ਜਦੋਂ ਪੁਲਿਸ ਆਈ ਆ, ਪੁਲਿਸ ਨੇ ਤੁਹਾਡੀ ਸਾਰੀ ਤਫਤੀਸ਼ ਕੀਤੀ ਆ, ਜਦੋਂ ਇੱਕ ਸੌ ਛਿਆਲੀ ਕੁੜੀਆਂ ਦੀਆਂ ਵੀਡੀਓ ਹਜੇ ਉਹਦੇ ਫੋਨ ਲੈਪਟਾਪ ਦੇ ਵਿੱਚ ਸੀ ਜਿਨ੍ਹਾਂ ਨੂੰ ਉਹਨੇ ਬਲੈਕਮੇਲ ਕਰਨਾ, ਕਿੰਨੀਆਂ ਕੁੜੀਆਂ ਨੂੰ ਉਹ ਤੋਂ ਪਹਿਲਾਂ ਬਲੈਕਮੇਲ ਕਰ ਚੁੱਕਿਆ?
ਇੱਕ ਸੌ ਛਿਆਲੀ ਤਾਂ ਵੀ ਉਹਦੇ ਲੈਪਟਾਪ 'ਚ ਪੰਗਾ ਸੀ ਔਨ ਰਿਕਾਰਡ, ਜਿਹੜੀਆਂ ਹੋਣਗੀਆਂ ਆਲੇ ਮਹੀਨੇ ਦੀਆਂ, ਠੀਕ ਆ।
ਹੂੰ
ਤੇ ਇਦੋਂ ਪਹਿਲਾਂ ਬਈ ਅੱਠ ਸੌ ਇਕਹੱਤਰ ਪਤਾ ਨਹੀਂ ਬਹੱਤਰ ਸੀਗੀਆਂ ਵੀਡੀਓਆਂ, ਉਹ ਬਈ ਅਪਲੋਡ ਕਰਤੀਆਂ।
ਅੱਛਾ, ਜਾਣੀ ਕਿ ਉਹ ਕੁੜੀਆਂ ਜਿਹੜੀਆਂ ਜਿਨ੍ਹਾਂ ਨਾਲ ਇਹ ਗਲਤ ਕੰਮ ਕਰ ਚੁੱਕਿਆ, ਕੁਛ ਡਿਲੀਟ ਕਰਤੀਆਂ, ਕੁਛ ਨਹੀਂ ਆਈਆਂ ਉਹਨਾਂ ਦੀਆਂ ਅਪਲੋਡ ਕਰਤੀਆਂ।
ਹਾਂ ਬਈ,
ਤਕੜਾ ਸੀਗਾ ਬੰਦਾ, ਕੋਈ ਨਹੀਂ ਬੋਲਦਾ ਸੀ। ਪੁਲਿਸ ਨੇ ਤੁਹਾਨੂੰ ਜਦੋਂ ਤੁਸੀਂ ਬਾਹਲਾ ਹੱਥੋਂ ਪਾਈ ਹੋਏ, ਲੁੱਟਾ ਲਫੜੋ ਲਫੜੀ ਹੋਏ, ਪੁਲਿਸ ਨੂੰ ਫੋਨ ਤੁਸੀਂ ਲਾਇਆ ਕਿ ਉਹਨਾਂ ਨੇ ਲਾਇਆ?
ਉਹਨਾਂ ਨੇ ਲਾਇਆ ਵੀ ਡਰਦੇ ਨੇ।
ਅੱਛਾ, ਵੀ ਉਹਨਾਂ ਨੂੰ ਐ ਸੀ ਕਿਤੇ ਮਾਰ ਨਾ ਦੇਣੇ।
ਹਾਂ ਹਾਂ, ਉਹਨਾਂ ਨੇ ਆਪਦੇ ਪੈਰਾਂ ਤੇ ਆਪ ਹੀ ਕੁਹਾੜਾ ਮਾਰ ਲਿਆ ਬਈ, ਹੁਣ ਆਪ ਹੀ ਫਸ ਗਏ ਉਹ।
ਅੱਛਾ, ਆ ਫਸ ਗਏ। ਇਹ ਕਹਿੰਦਾ ਬਾਈ ਕਹਿੰਦਾ ਵੀ ਉੱਥੇ ਨਾ ਸ਼ੋਰੂਮ ਦੇ ਵਿੱਚ ਅੱਠ ਸੌ ਇਕਤਾਲੀ ਵੀਡੀਓ ਇਹ ਤੋਂ ਪਹਿਲਾਂ ਜਿਹੜੀਆਂ ਕੁੜੀਆਂ ਨਾਲ ਇਹ ਗਲਤ ਕੰਮ ਕਰ ਚੁੱਕਿਆ, ਕੁਛ ਡਿਲੀਟ ਕਰਤੀਆਂ, ਕੁਛ ਉਹਨਾਂ ਦੀਆਂ ਅਪਲੋਡ ਕਰਤੀਆਂ। ਇੱਕ ਸੌ ਛਿਆਲੀ ਹਜੇ ਉਹਦੇ ਲੈਪਟਾਪ 'ਚ ਪਈਆਂ ਸੀ। ਇਹਦੀ ਘਰ ਵਾਲੀ ਦੀ ਵੀਡੀਓ ਕੱਪੜੇ ਬਦਲਦੀ ਵੇਖ ਕੇ ਜਦੋਂ ਇਹਨੇ ਪਿੱਛੇ ਸ਼ੀਸ਼ੇ ਵਿੱਚ ਵੇਖਿਆ ਤਾਂ ਉਹ ਵੇਖੀ ਜਾਣ ਉਹ, ਕਿਉਂਕਿ ਉਹ ਅਪਲੋਡ ਅਪਲੋਡ ਨਹੀਂ, ਉਹ ਡਾਊਨਲੋਡ ਕਰ ਰਹੇ ਸੀਗੇ। ਜਦੋਂ ਇਹਨੇ ਉਹਨੂੰ ਪੁੱਛਿਆ ਵੀ ਇਹ ਕੀ ਗੱਲਬਾਤ ਆ, ਇਹਦੇ ਕੁੱਟਮਾਰ ਕੀਤੀ ਇਹਦੇ ਨਾਲ, ਇਹਨੇ ਮੁੰਡੇ ਮਾਂਡੇ ਸੱਦ ਕੇ ਉੱਥੇ ਕੁੱਟੇ। ਕੁੜੀ ਨੇ ਦੱਸਿਆ ਸਾਰਾ ਸੱਚ। ਉਹ ਕਹਿੰਦੀ ਜੇ ਅਸੀਂ ਕਿਸੇ ਨੂੰ ਦੱਸਦੇ ਵੀ ਆ ਵੀ ਇੱਧਰਲੇ ਟਰਾਈ ਰੂਮ 'ਚ ਨਾ ਜਾਓ, ਮੁੰਡਿਆਂ 'ਚ ਜਾਓ, ਤਾਂ ਸਾਨੂੰ ਪਤਾ ਲੱਗ ਜਾਂਦਾ ਇਹਨਾਂ ਨੂੰ, ਨਾਲ ਸਾਡੇ ਨਾਲ ਕੁੱਟਮਾਰ ਕਰਦੇ, ਨਾਲੇ ਸਾਨੂੰ ਹਟਾ ਦਿੰਦੇ ਆ। ਫਿਰ ਉਸ ਤੋਂ ਬਾਅਦ ਬਾਈ ਮੰਨ ਕੇ ਚੱਲ ਕੁੱਟਮਾਰ ਹੋ ਗਈ, ਤੁਸੀਂ ਪੁਲਿਸ ਨੂੰ ਵੀ ਸੱਦਿਆ, ਸਾਰੀ ਗੱਲਬਾਤ ਹੋਈ। ਜਿਹੜੇ ਇੱਕ ਸੌ ਛਿਆਲੀ ਕੁੜੀਆਂ ਸੀ, ਅੱਠ ਸੌ ਇਕਤਾਲੀ ਹੋਰ ਸੀਗੀਆਂ, ਉਹਨਾਂ ਦੇ ਪਰਿਵਾਰਾਂ ਨਾਲ ਤੁਸੀਂ ਕਨੈਕਟ ਕਰਨ ਦੀ ਕੋਸ਼ਿਸ਼ ਕੀਤੀ?
ਨਾ ਬਈ, ਆਪ ਹੀ ਪਤਾ ਲੱਗ ਗਿਆ ਯਾਰ ਹੌਲੀ ਹੌਲੀ ਜੋ ਹਾਂ, ਸ਼ਹਿਰ 'ਚ ਰੌਲਾ ਪੈਣ ਲੱਗ ਗਿਆ, ਗੱਲ ਬਈ ਮਿੰਟ 'ਚ ਉੱਡ ਗਈ ਯਾਰ ਸ਼ਹਿਰ ਵਿੱਚ।
ਆ ਗਏ ਆਪੇ ਉਹ?
ਤੇ ਉਹ ਕੁੜੀ ਵਾਲੇ ਵੀ ਆ ਗਏ ਸਾਰੇ ਹਨਾ, ਜਿਨ੍ਹਾਂ ਦੀ ਵੀਡੀਓ ਬਣੀਆਂ ਸੀ, ਤੇ ਉਹਨਾਂ ਨੇ ਬਈ ਸਾਡੇ ਨਾਲ ਲਾ ਕੇ ਕੁੜੀਆਂ ਨੇ ਵੀ ਨਾਲ, ਤੇ ਉਹ ਕੁੱਟੇ ਮੈਨੇਜਰ ਫੇਰ।
ਵੈਸੇ ਜਾਣੀ ਕਿ ਜਦੋਂ ਉਹ ਆ ਗਏ ਉਹਨਾਂ ਦੇ ਪਰਿਵਾਰ ਦੇ ਜਿਨ੍ਹਾਂ ਨਾਲ ਇਹਨਾਂ ਨੇ ਗਲਤ ਕੰਮ ਕੀਤਾ ਜਾਂ ਜਿਨ੍ਹਾਂ ਨਾਲ ਕਰਨਾ ਸੀ ਨਾ, ਵੀ ਉਹਨਾਂ ਨੇ ਆ ਕੇ ਛਾਂਗਾ ਛੰਗਾਈ ਕੀਤੀ ਇਹਦੀ।
ਤੇ ਪਰਚਾ ਪੁਰਚਾ ਕਿਵੇਂ ਦਿੱਤਾ ਤੁਹਾਨੂੰ ਕਿ ਪੁਲਿਸ ਵਾਲੇ ਨੇ ਕਿ ਮ- ਮਾੜਾ ਜਿਹਾ ਕਰ ਢਿੱਲ ਛੱਡਦੇ ਆ?
ਨਹੀਂ, ਪਰਚਾ ਤਾਂ ਬਈ ਦੇਤਾ ਹਨਾ, ਪਰਚਾ ਦੋਵਾਂ ਤਰ੍ਹਾਂ ਦੇ ਦੇਤਾ ਉਹਨਾਂ ਨੇ ਯਾਰ, ਸਾਡੇ ਤੇ ਵੀ ਕੱਟਦਾ, ਉਹਨਾਂ ਦੇ ਵੀ ਕੱਟਦਾ।
ਤੁਹਾਡੇ ਤੇ ਕਾਹਦਾ ਕੱਟਦਾ? ਇੱਕ ਤੁਹਾਡੀ ਤਾਂ ਨਾਲੇ ਇੱਜ਼ਤ ਖਰਾਬ ਹੋਈ ਜਾਂਦੀ ਸੀ ਵੀ ਘਰ ਵਾਲੀ ਦੀ ਵੀਡੀਓ ਬਣੀ ਜਾਂਦੀ ਸੀ, ਤੇ ਇੱਕ ਪਾਸੇ ਤੇਰੇ ਤੇ ਪਰਚਾ ਦਿੰਦੇ ਆ, ਉਹ ਤਾਂ ਨਾਇਨਸਾਫੀ ਹੈ ਨਾ।
ਹਾਂ ਬਈ, ਉਹ ਪਰਚਾ ਮੇਰੇ ਤੇ ਫਿਰ ਕੁੱਟ ਮਾਰਦਾ ਕਰਤਾ ਹਨਾ, ਤੇ ਕਹਿੰਦੇ ਦੁਕਾਨ ਲੁੱਟਦੇ ਸੀ ਦੋਵੇਂ ਆ ਕੇ ਇੱਥੇ।
ਅੱਛਾ, ਤੁਸੀਂ ਘਰ ਵਾਲੀ ਨੂੰ ਤੁਸੀਂ ਬਿਨਾਂ ਕੱਪੜਿਆਂ ਤੋਂ ਦੇਖੋ ਤੇ ਇਹ ਇਹਨਾਂ ਤੇ ਇਲਜ਼ਾਮ ਲਾਓ ਵੀ ਦੁਕਾਨ ਲੁੱਟਦੇ ਸੀ। ਇਹੋ ਜਿਹਾ ਕਿਹੜਾ ਬੰਦਾ ਜਿਹੜਾ ਐਡੇ ਸ਼ੋਰੂਮ 'ਚ ਕੱਪੜੇ ਲੈਣ ਆਇਆ ਤੇ ਕਹੂਗਾ ਵੀ ਇਹ ਚੀਜ਼ਾਂ ਤੇ ਪਰਚਾ ਦਿੱਤਾ ਹਨਾ, ਉਹਨਾਂ ਨੇ ਪਰਚਾ ਦਵਾਤਾ ਵੀ ਲੁੱਟਾ ਖੋਹੀ ਕਰਦੇ ਸੀ ਇਹ ਦੁਕਾਨ ਦੀ। ਜਿਹੜੀਆਂ ਹੋਰ ਕੁੜੀਆਂ ਆਈਆਂ, ਜਿਹਦੀਆਂ ਮੰਨ ਕੇ ਚੱਲ ਇੱਕ ਸੌ ਛਿਆਲੀ ਵੀਡੀਓ ਉਹਦੇ ਲੈਪਟਾਪ 'ਚ ਮਿਲ ਗਈਆਂ, ਉਹਨਾਂ ਦੇ ਪਰਿਵਾਰ ਦੇ ਬੰਦੇ ਆਏ, ਉਹਨਾਂ ਦੇ ਪਰਚਾ, ਉਹਨਾਂ ਦੇ ਵੀ ਅਕਸਰ ਸਾਈਨ ਵਗੈਰਾ ਉਹਨਾਂ ਦੇ ਹੋਏ ਹੋਣਗੇ ਵੀ ਸਾਡੀ ਕੁੜੀ ਦੀਆਂ ਵੀਡੀਓ ਲੈਪਟਾਪ 'ਚ ਕੀ ਕਰ ਰਹੀਆਂ, ਵੀ ਇੱਥੋਂ ਇਹਨਾਂ ਨੇ ਉਹ ਕੀਤਾ। ਜਿਹੜੀਆਂ ਅੱਠ ਸੌ ਇਕਤਾਲੀ ਕੁੜੀਆਂ ਨੇ ਇਹ ਗਲਤ ਕੰਮ ਕਰ ਚੁੱਕੇ ਆ ਜਾਂ ਜਿਹਨਾਂ ਦੀਆਂ ਵੀਡੀਓ ਚੜ੍ਹੀਆਂ, ਉਹ ਵੀ ਆਈਆਂ ਹੋਣਗੀਆਂ। ਪਰਚਾ ਤਾਂ ਇਹ 'ਤੇ ਇੱਕ ਬਲੈਕਮੇਲੀ ਦਾ ਤੇ ਇੱਕ ਆਪਣੇ ਤੇ ਇਹ ਚੀਜ਼ ਦਾ ਪਰਚਾ ਬਣ ਸਕਦਾ, ਦੂਜਾ ਚਾਰ ਸੌ ਵੀਹ ਦਾ ਨਾ ਵੀ, ਕਿਉਂਕਿ ਆਪਾਂ ਕਿਸੇ ਦੀ ਇਜਾਜ਼ਤ ਤੋਂ ਬਿਨਾਂ ਫੋਟੋ ਵੀ ਨਹੀਂ ਖਿੱਚ ਸਕਦੇ। ਤੁਸੀਂ ਪੁਲਿਸ ਵਾਲਿਆਂ ਨੂੰ ਕੀ ਗੱਲਬਾਤ ਕੀਤੀ, ਤੁਹਾਨੂੰ ਕਿੰਨਾ ਕੁ ਭਰੋਸਾ ਦਿੱਤਾ ਪੁਲਿਸ ਵਾਲਿਆਂ ਨੇ?
ਬਈ ਇਸ ਤਾਂ ਯਾਰ ਸਾਰੀ ਗੱਲ ਅਸੀਂ ਨਾ ਰੱਖਤੀ ਕਿ ਜਿਹੜਾ ਪਰਚਾ ਆਉਣਾ ਸੀ ਹੋ ਗਿਆ। ਅਸੀਂ ਵੀ ਉਹਨਾਂ ਮੂਹਰੇ ਬੇਨਤੀ ਕੀਤੀ ਆ ਕਿ ਚਲੋ ਸਾਡੇ ਨਾਲ ਵੀ ਐਂ ਹੋਈ ਆ, ਗਾਂਹ ਨੂੰ ਕੀ ਪਤਾ ਕਿੰਨੀਆਂ ਗੁਨਾ ਕਰਦੇ ਤੇ ਕਿੰਨੀਆਂ ਗੁਨਾ ਕਰਕੇ ਹਟ ਗਏ ਬਈ ਇਹ, ਠੀਕ ਆ। ਤੇ ਉਹਨਾਂ ਨੇ ਸਾਡੀ ਵੀ ਸੁਣੀ, ਐ ਨਹੀਂ ਕਿ ਸੁਣਵਾਈ ਨਹੀਂ ਕੀਤੀ। ਤਾਂ ਬਈ ਜਿਹੜੀਆਂ ਦੂਜੀਆਂ ਕੁੜੀਆਂ ਆਈਆਂ, ਸਾਰਿਆਂ ਨੇ ਉੱਥੇ ਆ ਕੇ ਬਿਆਨ ਦਿੱਤੇ ਤੇ ਉਹਨਾਂ ਦੇ ਪਰਚਾ ਕੱਟਦਾ ਬਈ।
ਅੱਛਾ, ਉਹਨਾਂ ਨੇ ਪਰਚਾ ਕੱਟਿਆ। ਜਿਵੇਂ ਮੰਨ ਕੇ ਚੱਲ ਹੁਣ ਤੂੰ ਦੂਜੀਆਂ ਕੁੜੀਆਂ ਆਈਆਂ, ਦੂਜੀਆਂ ਕੁੜੀਆਂ ਨਾਲ ਤੁਸੀਂ ਬਹਿ ਕੇ ਦੁੱਖ ਸੁੱਖ ਕੀਤਾ, ਵਿੱਚ ਉਹਨਾਂ ਦੇ ਵਿੱਚ ਤਿੰਨ ਚਾਰ ਕੁੜੀਆਂ ਇਹ ਵੀ ਗੱਲ ਕਹਿ ਰਹੀਆਂ ਸੀ ਵੀ ਸਾਨੂੰ ਇਹਨਾਂ ਦਾ ਫੋਨ ਆਇਆ ਵਾ ਸੀਗਾ, ਅਸੀਂ ਮਿਲਣ ਨੂੰ ਇਹਨਾਂ ਨੂੰ ਟਾਈਮ ਦੇਈ ਬੈਠੀਆਂ ਸੀਗੀਆਂ। ਇਹ ਗੱਲ ਸੱਚ ਆ?
ਹਾਂ ਬਈ, ਇਹ ਗੱਲ ਸੁਣੀ ਆ ਮੈਂ ਤੇ ਕੁੜੀਆਂ ਕਰੀ ਜਾਂਦੀਆਂ ਸੀ।
ਅੱਛਾ, ਕੀ ਕਹਿੰਦੇ ਵੀ ਅਸੀਂ ਮਿਲਣ ਆਉਣਾ?
ਹਾਂ, ਕਹਿੰਦੇ ਇਹਨੂੰ ਮਿਲਣ ਆਉਣਾ ਸੀ ਕਿ ਸਾਦੇ ਸੀ। ਤੇ ਦੂਜੀ ਗੱਲ ਬਈ, ਸ਼ੋਰੂਮ ਯਾਰ ਤਕੜਾ ਸੀ, ਵਧੀਆ ਪੈਸੇ ਵਾਲਾ ਬੰਦਾ ਸੀ ਜਿਹੜਾ ਸ਼ੋਰੂਮ ਸੀ, ਠੀਕ ਹੈ। ਤੇ ਤੈਨੂੰ ਪਤਾ ਯਾਰ ਬਈ, ਤਗੜੇ ਸ਼ੋਰੂਮ 'ਚ ਮਾੜਾ ਬੰਦਾ ਤਾਂ ਜਾਂਦਾ ਨਹੀਂ, ਚੰਗਾ ਹੀ ਜਾਂਦਾ। ਉਹਨਾਂ ਨੂੰ ਜਿਹੜੇ ਉੱਥੇ ਕੰਮ ਤੇ ਰੱਖੇ ਹੋਏ ਸੀਗੇ ਆ, ਜਿਹੜੇ ਮੈਨੇਜਰ ਜੇ ਬਣੇ ਫਿਰਦੇ ਆ, ਉਹਨਾਂ ਨੂੰ ਰੁਪਈਆਂ ਦੀ ਆਸ ਹੁੰਦੀ ਸੀ ਬਈ।
ਅੱਛਾ।
ਉਹ ਬਸ ਰੁਪਈਏ ਖਾਈ ਜਾਂਦੇ ਸੀ ਬਈ, ਆ ਫੁੱਦੂ ਕੰਮ ਕਰੀ ਜਾਂਦੇ ਸੀ ਯਾਰ।
ਅੱਛਾ, ਮੰਨ ਕੇ ਚੱਲ ਵੀ ਉਹ ਇਹ ਪੈਸਿਆਂ ਦੇ ਮਾਰੇ ਕਰੀ ਜਾਂਦੇ ਸੀ ਨਾ। ਜਿਹੜੀਆਂ ਕੁੜੀਆਂ ਚਾਰ ਪੰਜ ਕਹਿੰਦੀਆਂ ਸੀ ਅਸੀਂ ਵੀ ਜਾਣਾ ਸੀਗਾ, ਚੱਲ ਉਹਨਾਂ ਦੀ ਜ਼ਿੰਦਗੀ ਬਚ ਗਈ, ਤਬਾਹ ਹੋਣੋਂ ਬਚ ਗਈਆਂ। ਜਿਹੜੀਆਂ ਦੂਜੀਆਂ ਕੁੜੀਆਂ ਸੀ, ਵੀਡੀਓ ਹੁਣ ਬਸ ਸਾਰੀਆਂ ਡਿਲੀਟ ਕਰਤੀਆਂ ਕਿ ਸਬੂਤ ਦੇ ਵਜੋਂ ਰੱਖੀਆਂ ਹੋਈਆਂ?
ਨਾ ਵੀ ਸਬੂਤ ਕਰਕੇ ਰੱਖੀਆਂ ਵੀਡੀਓਆਂ, ਪਰ ਵੀਡੀਓਆਂ ਹੈਗੀਆਂ ਦੋ ਚਾਰ।
ਅੱਛਾ।
ਵੀਡੀਓ ਬਈ ਦੋ ਚਾਰ ਉਹ ਪੰਗਾਂ ਜਿਹੜੀਆਂ ਅਪਲੋਡ ਨਹੀਂ ਹੋਈਆਂ ਤੇ ਕੁੜੀਆਂ ਠੀਕ ਆ ਕਿ ਮਰ ਗਈਆਂ।
ਅੱਛਾ, ਜਾਣੀ ਕਿ ਕੁਝ ਕੁੜੀਆਂ ਇਹੋ ਜਿਹੀਆਂ ਵੀ ਆ ਜਿਹੜੀਆਂ ਇਹ ਬਲੈਕਮੇਲ ਕਰਦੇ ਸੀ ਵੀ ਮਰ ਗਈਆਂ।
ਉਹ ਮਰ ਗਈਆਂ ਬਈ।
ਠੀਕ ਆ, ਮੰਨ ਕੇ ਚਲੋ ਹੁਣ ਤੁਹਾਨੂੰ ਪੁਲਿਸ ਵਾਲਿਆਂ ਨੇ ਕੀ ਧਰਵਾਸਾ ਦਿੱਤਾ ਤੇ ਗਾਂਹ ਤੁਸੀਂ ਕੀ ਲੋਕਾਂ ਨੂੰ ਕਹਿਣਾ ਚਾਹੁੰਦੇ ਹੋ?
ਉਹ ਤਾਂ ਬਈ ਯਾਰ ਪੁਲਿਸ ਵਾਲੇ ਕਹਿੰਦੇ ਕਿ ਹੁਣ ਕਾਰਵਾਈ ਚੱਲੀ ਜਾਂਦੀ ਆ, ਕਿ ਕੋਈ ਨਹੀਂ ਸਜ਼ਾ ਉਹਨਾਂ ਨੂੰ ਦਵਾਵਾਂਗੇ। ਤੇ ਬਈ ਯਾਰ ਜਿਹੜੀਆਂ ਕੁੜੀਆਂ ਉਹ ਕਹਿੰਦੀਆਂ ਜੇ ਸਜ਼ਾ ਸਰਕਾਰ ਨੇ ਇਹਨੂੰ ਕਰਤੀ ਠੀਕ ਆ, ਤੇ ਨਹੀਂ ਕਹਿੰਦੇ ਅਸੀਂ ਤਾਂ ਮਾਰ ਦਾਂਗੇ ਇਹਨੂੰ।
ਅੱਛਾ, ਕੁੜੀਆਂ ਜਿਹੜੀਆਂ ਜਿਹੜੀਆਂ ਇੱਕ ਸੌ ਛਿਆਲੀ ਵੀਡੀਓ ਜਿਨ੍ਹਾਂ ਨੂੰ ਪਤਾ ਹੀ ਨਹੀਂ ਹੈ ਸਾਡੀਆਂ ਵੀਡੀਓ ਬਣੀਆਂ ਹੋਈਆਂ, ਜਿਨ੍ਹਾਂ ਨੂੰ ਫੋਨ ਜਾਣਾ ਸੀ ਹਜੇ, ਤੇ ਵੀ ਉਹ ਕਹਿੰਦੇ ਵੀ ਨਹੀਂ ਅਸੀਂ ਇਹ ਕੰਮ ਕਰਾਂਗੇ।
ਹਾਂ। ਹਾਂ ਹਾਂ ਬਈ, ਹੁਣ ਯਾਰ ਸਾਰਿਆਂ ਦੀਆਂ ਅੱਖਾਂ ਖੋਲੀਆਂ, ਅਗਲਾ ਛੱਡੂਗਾ ਥੋੜੀ।
ਬਸ ਇਹੀ ਆ, ਤੇ ਕੁੜੀਆਂ ਨੂੰ ਇਹੀ ਕਹਿਣਾ ਕਿ ਧਿਆਨ ਰੱਖਿਆ ਕਰਨ ਆਪਦਾ ਹਨਾ, ਕਿ ਆਪਦੀ ਸੇਫਟੀ ਬਈ ਆਪ ਹੀ ਆ, ਇੱਥੇ ਕੋਈ ਨਹੀਂ ਕਹਿੰਦਾ ਭੈਣ ਭਰਾ, ਸਾਰੇ ਬੇਕਾਰ ਹੀ ਆ ਬੰਦੇ, ਬਸ ਆਪਦਾ ਸੰਭਲੋ ਯਾਰ।
ਹੂੰ ਹੂੰ ਜਿਹੜਾ ਐਡਾ ਸ਼ੋਰੂਮ ਆ ਹਨਾ, ਵੀ ਕੀ ਬੰਦੇ ਨੇ ਕੀਤੀ ਇਹ ਐਡੀ ਘਟੀਆ ਹਰਕਤ, ਵੀ ਉਹ ਤੁਸੀਂ ਪਤਾ ਕੀਤਾ ਹੋਵੇ ਜਿਹੜੇ ਉੱਥੇ ਬੰਦੇ ਕੰਮ ਕਰ ਰਹੇ, ਕੁੜੀਆਂ ਕੰਮ ਕਰ ਰਹੀਆਂ, ਤੁਹਾਨੂੰ ਕੀ ਦੱਸਦੇ ਆ ਉਹ ਵੀ ਬੰਦਾ ਕਿਹੋ ਜਿਹਾ ਸੀ ਉਹ?
ਉਹ ਬਈ ਯਾਰ ਕਹਿੰਦੇ ਬੰਦਾ ਹੈ ਪੈਸੇ ਵਾਲਾ ਸੀ, ਪਰ ਉਹਨਾਂ ਦਾ ਟੱਬਰ ਇਹੋ ਜਿਹਾ ਹੀ ਸੀਗਾ, ਨਿਕੰਮੇ ਹੀ ਸੀ ਬੰਦੇ।
ਅੱਛਾ, ਯਾਨੀ ਕਿ ਠਰਕੀ ਸੀ।
ਹਾਂ, ਨਿਕੰਮੇ ਹੀ ਸੀ ਬਈ, ਠਰ ਕੇ ਨਿਕੰਮੇ ਸਿਰੇ ਦੇ ਯਾਰ।
ਹੂੰ ਹੂੰ
ਤੇ ਜਿਹੜੇ ਉੱਥੇ ਲੱਗੇ ਸੀ ਮੈਨੇਜਰ ਬਣੇ ਹੋਏ ਸੀ, ਉਹ ਕਹਿੰਦੇ ਬਈ ਸਾਨੂੰ ਤਾਂ ਰੁਪਈਏ ਮਿਲੀ ਜਾਂਦੇ ਯਾਰ, ਸਾਡੀ ਕਿਹੜਾ ਕੋਈ ਇੱਜ਼ਤ ਜਾਂਦੀ ਸੀ।
ਅੱਛਾ, ਜੇ ਉਹਨੂੰ ਪੁੱਛਣ ਵਾਲਾ ਹੋਵੇ ਤੁਹਾਡੀ ਇੱਥੇ ਭੈਣ ਆ ਜਾਂਦੀ ਜਾਂ ਘਰ ਵਾਲੀ ਹੁੰਦੀ ਜਾਂ ਮਾਂ ਹੁੰਦੀ, ਫਿਰ ਤੁਸੀਂ ਕੀ ਕਰਦੇ?
ਹਾਂ, ਆਖੀ ਸੀ ਬਈ ਮੈਂ ਇਹ ਗੱਲ ਇੱਕ ਤੇ ਜਿਹੜਾ ਵੱਡਾ ਮੈਨੇਜਰ ਸੀ, ਮੈਂ ਕਿਹਾ ਜੇ ਤੇਰੀ ਮਾਂ ਜਾਂ ਤੇਰੀ ਭੈਣ ਨੰਗੀ ਕਰਕੇ ਸੜਕ ਤੇ ਮੈਂ ਤੋਰੀ ਹੋਵੇ ਤੇ ਵੀਡੀਓ ਨੈੱਟ ਤੇ ਪਾਈ ਹੋਵੇ, ਤੈਨੂੰ ਕਿਵੇਂ ਲੱਗੂਗਾ?
ਹੂੰ ਹੂੰ ਹੂੰ
ਤੇ ਕਹਿੰਦਾ ਯਾਰ ਬਈ ਮਾੜੀ ਗੱਲ ਆ, ਮੈਂ ਗਲਤੀ ਮੰਨਦਾ। ਮੈਂ ਕਿਹਾ ਹੁਣ ਕੀ ਗਲਤੀ ਮੰਨਣ ਦੀ ਲੋੜ ਆ ਹਨਾ ਬਈ, ਜਦੋਂ ਯਾਰ ਇੱਜ਼ਤ ਹੀ ਕਿਸੇ ਦੀ ਡੋਬਤੀ।
ਹਾਂ ਹੂੰ ਤੁਸੀਂ ਹਜ਼ਾਰ ਦੇ ਉੱਤੋਂ ਹਜ਼ਾਰ ਉੱਤੋਂ ਦੀ ਕੁੜੀ ਖਰਾਬ ਕਰਤੀ, ਜ਼ਿੰਦਗੀ ਖਰਾਬ ਕਰਤੀ, ਹਜ਼ਾਰ ਕੁੜੀਆਂ ਦੀ ਵੀਡੀਓ ਬਣਾ ਕੇ ਰੱਖੀ ਬੈਠੇ ਆ, ਤੁਹਾਡੇ ਕੋਲ ਕੀ ਅਧਿਕਾਰ ਆ ਪ੍ਰਾਈਵੇਟ ਇਹ ਚੀਜ਼ਾਂ ਦਾ?
ਹਾਂ, ਕਿਉਂਕਿ ਐਂ ਬਈ ਯਾਰ ਆਪਾਂ ਬਿਨਾਂ ਪੁੱਛੇ ਤਾਂ ਕਿਸੇ ਦੀ ਫੋਟੋ ਵੀ ਨਹੀਂ ਖਿੱਚ ਸਕਦੇ ਗੇ, ਵੀ ਆਪਾਂ ਨੂੰ ਹੱਕ ਵੀ ਨਹੀਂ ਗਾ ਯਾਰ, ਜਦੋਂ ਕਸਟਮਰ ਆਇਆ ਆਪਣੀ ਦੁਕਾਨ ਤੇ ਸਮਾਨ ਦੇ ਤੇ ਮੋੜੋ, ਆਹ ਚੀਜ਼ਾਂ ਵੀਡੀਓ ਬਣਾ ਕੇ ਲੀਕ ਕਰਨ ਦਾ ਕੀ ਫਾਇਦਾ।
ਹਾਂ। ਹੁਣ ਤੂੰ ਕੀ ਕਹਿਣਾ ਚਾਹੁੰਦਾ ਲੋਕਾਂ ਨੂੰ ਵੀ ਜਦੋਂ ਤੁਸੀਂ ਸ਼ੋਰੂਮ 'ਚ ਜਾਂਦੇ ਆ ਕੀ ਕੀ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ?
ਬਈ ਜਦੋਂ ਸ਼ੋਰੂਮ 'ਚ ਜਾਂਦੇ ਆ ਹਨਾ, ਪਹਿਲੀ ਗੱਲ ਆਪਦੀ ਫੈਮਿਲੀ ਨਾਲ ਜਾਓ, ਠੀਕ ਆ, ਸਾਰੇ ਜਣੇ ਹੁਣ।
ਹੂੰ
ਤੇ ਦੂਜਾ ਨੰਬਰ ਬਈ ਧਿਆਨ ਰੱਖਣਾ ਚਾਹੀਦਾ, ਕੈਮਰੇ ਕੁਮਰੇ ਲੱਗੇ ਹੁੰਦੇ ਟਰਾਈ ਰੂਮ 'ਚ ਹਨਾ, ਕਿਉਂਕਿ ਕੈਮਰੇ ਹੁਣ ਹਰ ਇੱਕ ਜਗ੍ਹਾ ਲੱਗੇ ਆ।
ਹੂੰ
ਬਸ ਆਪਦੀ ਸੇਫਟੀ ਯਾਰ, ਕੁੜੀਆਂ ਰੱਖ ਲੈਣ, ਬਸ ਚੈੱਕ ਕਰ ਲੈਣ ਯਾਰ ਕੈਮਰੇ।
ਠੀਕ ਹੈ, ਠੀਕ ਹੈ ਵੀ, ਧੰਨਵਾਦ।
ਧੰਨਵਾਦ।
ਇਹ ਬਾਈ ਕਹਿੰਦਾ ਮੇਰਾ ਨਵਾਂ ਨਵਾਂ ਵਿਆਹ ਹੋਇਆ ਸੀ, ਚਾਰ ਮਹੀਨੇ ਹੋਏ ਸੀ ਵਿਆਹ ਹੋਏ ਨੂੰ। ਕਹਿੰਦਾ ਮੈਨੂੰ ਆਂਹਦੀ ਮੈਂ ਸ਼ਾਪਿੰਗ ਕਰਨੀ ਆ, ਜੀਨ ਟੀ ਸ਼ਰਟ ਲੈਣੀ ਆ, ਤੇ ਸ਼ੋਰੂਮ 'ਚ ਗਏ। ਉੱਥੇ ਟਰਾਈ ਰੂਮ 'ਚ ਕਿਤੇ ਕੱਪੜੇ ਚੇਂਜ ਕਰ ਰਹੀ ਸੀ ਤੇ ਇਹ ਬੰਦੇ ਨੂੰ ਫੋਨ ਆਇਆ, ਫੋਨ ਆ ਕੇ ਬਾਹਰ ਆ ਗਿਆ। ਇਹਨੇ ਮੁੜ ਕੇ ਸ਼ੀਸ਼ੇ ਵਿੱਚ ਦੀ ਵੇਖਿਆ ਵੀ ਇਹਦੀ ਘਰ ਵਾਲੀ ਦੀ ਵੀਡੀਓ ਡਾਊਨਲੋਡ ਕਰ ਰਹੇ ਸੀ ਉਹ, ਕਿਉਂਕਿ ਉਹ ਟਰਾਈ ਰੂਮ ਦੇ ਵਿੱਚ ਸੀ, ਕੱਪੜੇ ਚੇਂਜ ਕਰ ਰਹੀ ਸੀਗੀ। ਉਸ ਤੋਂ ਬਾਅਦ ਕੀ ਪੈਂਦਾ, ਇਹ ਆ ਕੇ ਰੌਲਾ ਪਾਉਣ ਲੱਗ ਜਾਂਦਾ, ਉਹ ਆ ਕੇ ਉਹਨੂੰ ਕੁੱਟਣ ਲੱਗ ਜਾਂਦਾ। ਮੁੜ ਕੇ ਇਹ ਵੀ ਮੁੰਡੇ ਪਿੰਡੋਂ ਸੱਦ ਲੈਂਦਾ। ਕੋ ਜਦੋਂ ਪਿੰਡੋਂ ਬੰਦੇ ਸੱਦਦਾ ਤੇ ਇਹਨਾਂ ਦੀ ਲੜਾਈ ਹੁੰਦੀ ਆ, ਕੁੱਟਮਾਰ ਹੁੰਦੀ ਆ, ਉਹ ਮੈਨੇਜਰ ਮੈਨੂੰ ਸਾਰੇ ਕੁੱਟੇ ਜਾਂਦੇ ਆ। ਮੁੜ ਕੇ ਉਹ ਪੁਲਿਸ ਨੂੰ ਫੋਨ ਲਾ ਲੈਂਦੇ ਆ, ਪੁਲਿਸ ਨੂੰ ਫੋਨ ਲਾਉਂਦੇ ਆ, ਆਟੋਮੈਟਿਕ ਆਪ ਆ ਜਾਂਦੇ ਆ। ਇਹਨੂੰ ਕਹਿੰਦੇ ਜੀ ਸਾਡਾ ਸ਼ੋਰੂਮ ਲੁੱਟਦਾ ਸੀ, ਅਸੀਂ ਤਾਂ ਕੁੱਟਿਆ। ਉਹ ਕਹਿੰਦਾ ਇਹ ਗੱਲ ਨਹੀਂ, ਗੱਲ ਆਹ। ਜਦੋਂ ਉਹਨਾਂ ਦੇ ਲੈਪਟਾਪ ਫਰੋਲੇ ਬਾਈ, ਅੱਠ ਸੌ ਇਕਹੱਤਰ ਕੁੜੀਆਂ ਜਿਹੜੀਆਂ ਉਹਨਾਂ ਨਾਲ ਗਲਤ ਕੰਮ ਕਰ ਚੁੱਕਿਆ ਜਾਂ ਜਿਹੜੀਆਂ ਉਹਦੀ ਡਰ ਦੀ ਵਜ੍ਹਾ ਚੋਂ ਕੁੜੀਆਂ ਜ਼ਿੰਦਗੀ ਤੋਂ ਉੱਤੋਂ ਆਪਦੇ ਹੱਥ ਧੋ ਚੁੱਕੀਆਂ। ਇੱਕ ਸੌ ਛਿਆਲੀ ਵੀਡੀਓ ਹਜੇ ਉਹਦੇ ਵਿੱਚ ਪਈਆਂ ਸੀ ਲੈਪਟਾਪ ਦੇ, ਜਿਨ੍ਹਾਂ ਨੂੰ ਫੋਨ ਜਾਣੇ ਸੀ ਹਜੇ। ਚਾਰਾਂ ਨੂੰ ਕੁੜੀਆਂ, ਚਾਰ ਕੁੜੀਆਂ ਕਹਿ ਰਹੀਆਂ ਸੀ ਵੀ ਸਾਨੂੰ ਮਿਲਣ ਦਾ ਟਾਈਮ ਦਿੱਤਾ ਹੋਇਆ ਸੀ ਇਹਦਾ ਤੇ ਅਸੀਂ ਉਹਨੂੰ ਮਿਲਣਾ ਸੀਗਾ। ਪਰ ਜਿਹੜੀਆਂ ਇੱਕ ਸੌ ਛਿਆਲੀ ਕੁੜੀਆਂ ਦੇ ਵਿੱਚੋਂ ਇੱਕ ਸੌ ਬਿਆਲੀ ਰਹਿੰਦੀਆਂ ਜਿਨ੍ਹਾਂ ਨੂੰ ਫੋਨ ਜਾਣੇ ਸੀ, ਉਹ ਵੀ ਆਈਆਂ, ਉਹਨਾਂ ਦੇ ਸਾਈਨ ਹੋਏ। ਉਹ ਕਹਿੰਦੇ ਨਾਲੇ ਇਹਨੂੰ ਛੱਤਰ ਪਲੇਟ ਕੀਤੀ, ਨਾਲੇ ਉਹ ਕਹਿੰਦੇ ਵੀ ਇਹ ਬਚਣਾ ਨਹੀਂ ਚਾਹੀਦਾ, ਜੇ ਬਚ ਗਿਆ ਇਹ ਕਾਨੂੰਨੀ ਸ਼ਿਕੰਜੇ ਚੋਂ ਤੇ ਬਾਅਦ ਚ ਅਸੀਂ ਆਪਦੀ ਕਾਰਵਾਈ ਕਰਾਂਗੇ। ਕਿਉਂਕਿ ਬਾਈ ਇਹ ਜ਼ਿੰਦਗੀ ਇੱਕ ਅਣਮੁੱਲੀ ਚੀਜ਼ ਹੁੰਦੀ ਆ, ਇਹਨੂੰ ਖਿਲਵਾੜ ਕਰਨਾ, ਖੇਡਣਾ ਬਹੁਤ ਗਲਤ ਕੰਮ ਆ। ਕਿਉਂਕਿ ਆਪਾਂ ਕਿਸੇ ਦੀ ਵੀਡੀਓ ਛੱਡੋ, ਫੋਟੋ ਵੀ ਆਪਾਂ ਬਿਨਾਂ ਇਜਾਜ਼ਤ ਤੋਂ ਖਿੱਚ ਨਹੀਂ ਸਕਦੇ।
ਆਪਾਂ ਜੇ ਕਿਸੇ ਦੀ ਇਜਾਜ਼ਤ ਲਵਾਂਗੇ ਨਾ, ਕਿਸੇ ਕੁੜੀ ਦੀ ਜਾਂ ਮੁੰਡੇ ਦੀ, ਆਪਾਂ ਨੂੰ ਫੇਰ ਫੋਟੋ ਖਿੱਚ ਸਕਦੇ ਆ, ਬਿਨਾਂ ਇਜਾਜ਼ਤ ਤੋਂ ਫੋਟੋ ਨਹੀਂ ਖਿੱਚ ਸਕਦੇ। ਇਹ ਕਿੱਡਾ ਦੁਰ ਇਹ ਕਿੱਡੀ ਦੁਰਵਰਤੋਂ ਕਰ ਰਹੇ ਸੀ ਬੰਦੇ ਵੀ ਉੱਥੇ ਲੱਗੀ ਵੀ ਆ ਸੀਸੀਟੀ ਕੈਮਰੇ ਤੇ ਉਹਦੇ ਵਿੱਚ ਕੁੜੀਆਂ ਦੇ ਜਦੋਂ ਕੱਪੜੇ ਚੇਂਜ ਕਰਦੀਆਂ ਸੀ, ਉਹਨਾਂ ਦੀ ਵੀਡੀਓ ਕਰ ਲੈਂਦੇ ਸੀ ਅਪਲੋਡ, ਡਾਊਨਲੋਡ, ਮੁੜ ਕੇ ਅਪਲੋਡ ਕਰ ਦਿੰਦੇ ਸੀ ਜਾਂ ਧਮਕਾਉਂਦੇ ਸੀ ਵੀ ਅਸੀਂ ਤੁਹਾਡੇ ਨਾਲ ਐਂ ਕਰ ਦਾਂਗੇ, ਅਸੀਂ ਤੁਹਾਡੇ ਨਾਲ ਐਂ ਕਰ ਦਾਂਗੇ। ਇਹ ਸੀ ਚੀਜ਼ ਆ, ਜਦੋਂ ਤੁਸੀਂ ਸ਼ੋਅਰੂਮ ਦੇ ਵਿੱਚ ਜਾਂਦੇ ਹੁੰਦੇ ਆ, ਕੱਪੜੇ ਚੇਂਜ ਕਰਦੇ ਆ, ਉੱਥੇ ਇੱਕ ਦੋ ਚੀਜ਼ਾਂ ਦਾ ਧਿਆਨ ਜ਼ਰੂਰ ਰੱਖਿਆ ਕਰੋ, ਕਿਤੇ ਕੈਮਰਾ ਤਾਂ ਲੱਗਿਆ, ਹਿਡਨ ਕੈਮਰਾ ਤਾਂ ਲੱਗਿਆ। ਆਪਦੇ ਫੋਨ ਨੂੰ ਘੁਮਾ ਕੇ ਦੇਖ ਲਿਆ ਕਰੋ, ਉਹਦੇ ਵਿੱਚ ਸ਼ੋਅ ਹੋਣ ਲੱਗ ਜਾਂਦੀ ਚੀਜ਼ ਜਿਹੜੀ ਵੀ ਮੰਨ ਕੇ। ਪਹਿਲੀ ਗੱਲ, ਆਪਦੀ ਫੈਮਿਲੀ ਨਾਲ ਜਾਓ, ਤੁਹਾਨੂੰ ਪਤਾ ਲੱਗ ਜੇ। ਕਈ ਵਾਰੀ ਬੰਦੇ ਥੱਲਿਓਂ ਵੀ ਫੋਨ ਲਾਉਂਦੇ, ਤਾਂ ਤੋਂ ਵੀ ਲਾਉਂਦੇ ਆ, ਉੱਥੇ ਚੀਜ਼ਾਂ ਬਹੁਤ ਕੁਝ ਹੋਈ ਜਾਂਦਾ ਅੱਜ ਕੱਲ੍ਹ ਦੇ ਟਾਈਮ 'ਤੇ। ਵੱਡੇ ਸ਼ਹਿਰਾਂ 'ਚ ਜ਼ਿਆਦਾ, ਛੋਟਿਆਂ 'ਚ ਘੱਟ ਆ ਇਹ, ਕਿਉਂਕਿ ਛੋਟੇ ਸ਼ਹਿਰਾਂ ਦੇ ਵਿੱਚ ਬੰਦੇ ਆਪਦੀ ਇੱਜ਼ਤ ਤੋਂ ਵੀ ਡਰਦੇ ਆ ਵੀ ਸਾਡੀ ਇੱਜ਼ਤ ਨਾ ਖਰਾਬ ਹੋ ਜੇ। ਵੱਡੇ ਸ਼ਹਿਰਾਂ 'ਚ ਕੀ ਆ, ਉੱਥੇ ਪੈਸਾ ਆਮ ਆ, ਗੱਲ ਨੂੰ ਦਬਾਇਆ ਜਾਂਦਾ। ਇਸੇ ਗੱਲਾਂ ਪਿੱਛੇ ਕਈ ਕੁੜੀਆਂ ਦੀਆਂ ਜ਼ਿੰਦਗੀਆਂ ਖਰਾਬ ਹੋ ਗਈਆਂ, ਕਈ ਮੁੰਡਿਆਂ ਦੀਆਂ ਹੋ ਗਈਆਂ। ਤੇ ਬਈ ਇਹ ਆਪਦੇ ਇੱਕ ਆਪਦੀ ਜ਼ਿੰਦਗੀ ਦੀ ਮਨੋਰੰਜਨ ਲਈ ਇਹ ਕੰਮ ਕਰੀ ਜਾਂਦੇ ਆ, ਲੋਕਾਂ ਦੀ ਜ਼ਿੰਦਗੀ ਬਾਰੇ ਸੋਚਦੇ ਨਹੀਂ। ਸਾਡੀ ਵੀਡੀਓ ਇੱਕ ਸਿੱਖਿਆ ਲਈ ਹੁੰਦੀ ਆ, ਸਾਡੀ ਵੀਡੀਓ ਇੱਕ ਐਂਟਰਟੇਨਮੈਂਟ ਲਈ ਹੁੰਦੀ ਆ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਰੱਖਿਆ ਕਰੋ, ਪੁੱਠੇ ਪਾਸੇ ਨਾ ਲੈ ਕੇ ਜਾਇਆ ਕਰੋ। ਅਸੀਂ ਸਮਝਾਉਂਦੇ ਹੁੰਦੇ ਹਾਂ ਲੋਕਾਂ ਨੂੰ ਵੀ ਇਹ ਕੀ ਚੀਜ਼ ਆ, ਕਾਹਦੇ ਲਈ ਤੁਹਾਡੇ ਲਈ ਚੰਗੀ ਗੱਲ ਆ। ਇਹ ਇੱਕ ਜਦੋਂ ਸ਼ੋਅਰੂਮ ਵਾਲਿਆਂ ਦੀਆਂ ਵੀਡੀਓ ਆਉਂਦੀਆਂ ਸੀ, ਉਹ ਹਿਸਾਬ ਨਾਲ ਚੀਜ਼ ਬਣਾਈ ਆ ਵੀ ਤੁਹਾਨੂੰ ਵੀ ਸਿੱਖਿਆ ਮਿਲ ਜੇ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ ਗੁਰੂ ਸਿੱਧੂ, ਧੰਨਵਾਦ।